ਜਨਤਾ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੁਸਾਇਟੀ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਛੇਹਰਟਾ ਦੇ ਇਲਾਕਾ ਨਿਮਲਾ ਐਵਨਿਊ ਵਿੱਚ ਸੁਸਾਇਟੀ ਵੱਲੋਂ ਨਗਰ ਨਿਗਮ ਟੀਮ ਅਤੇ ਹਲਕਾ ਕੌਂਸਲਰ ਨਾਲ ਮਿਲ ਕੇ ਗੁਰਦੁਆਰਾ ਸਾਹਿਬ ਵੱਲ ਜਾਂਦੇ ਕੱਚੇ ਰਸਤੇ ਉੱਪਰ ਅਤੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਪਏ ਕੂੜੇ ਦੇ ਢੇਰ ਤੇ ਜੰਗਲੀ ਪੌਦਿਆਂ ਦੀ ਸਾਫ਼ ਸਫਾਈ ਕਰਵਾਈ ਗਈ। ਸੁਸਾਇਟੀ ਦੇ ਚੇਅਰਮੈਨ ਹਰਪ੍ਰੀਤ ਸਿੰਘ ਸੰਧੂ ਅਤੇ ਪ੍ਰਧਾਨ ਜਗਜੀਤ ਸਿੰਘ ਖਾਲਸਾ ਵੱਲੋਂ ਅੰਮ੍ਰਿਤਸਰ ਦੇ ਮੇਅਰ ਅਤੇ ਹਲਕਾ ਕੌਂਸਲਰ ਨੂੰ ਬੇਨਤੀ ਕੀਤੀ ਗਈ ਕਿ ਗੁਰਦੁਆਰਾ ਸਾਹਿਬ ਦੇ ਰਸਤੇ ਉੱਪਰ ਕੋਈ ਵੀ ਸਟਰੀਟ ਲਾਈਟ ਨਹੀਂ ਲੱਗੀ, ਜਿਸ ਕਾਰਨ ਉੱਥੇ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਰਸਤੇ ਦੀ ਸੀਵਰੇਜ ਪ੍ਰਣਾਲੀ ਵੀ ਠੱਪ ਹੈ, ਜਿਸ ਕਾਰਨ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਰਸਤੇ ਵਿੱਚ ਜਮ੍ਹਾਂ ਹੋ ਜਾਂਦਾ ਹੈ। Youth Ekta Sports and Welfare Society ਵੱਲੋਂ ਮੇਅਰ ਅੰਮ੍ਰਿਤਸਰ ਨੂੰ ਬੇਨਤੀ ਕੀਤੀ ਗਈ ਕਿ ਗੁਰਦੁਆਰਾ ਸਾਹਿਬ ਦੇ ਰਸਤੇ ਉੱਪਰ ਸਟਰੀਟ ਲਾਈਟਾਂ ਲਗਵਾਈਆਂ ਜਾਣ ਅਤੇ ਠੱਪ ਪਈ ਸੀਵਰ ਪ੍ਰਣਾਲੀ ਦਾ ਹੱਲ ਕੀਤਾ ਜਾਵੇ।
ਇਲਾਕੇ ਵਿੱਚ ਨਿਮਲਾ ਕਲੋਨੀ ਦਾ ਇਲਾਕਾ ਸੀ, ਜਿੱਥੇ ਗੁਰਦੁਆਰਾ ਸਾਹਿਬ ਸੀ ਤੇ ਬਹੁਤ ਹੀ ਲਾਗੇ ਬੰਨੇ ਕੂੜਾ ਗੰਦਗੀ ਫੈਲੀ ਹੋਈ ਸੀ, ਤੇ ਜੋ ਕਿ ਕਾਫੀ ਸਮੇਂ ਤੋਂ ਅਸੀਂ ਇਲਾਕੇ ਦੇ ਕੌਂਸਲਰ ਸਾਹਿਬ ਮੌਕੇ ਤੇ ਪੁੱਜੇ ਨੇ ਅਤੇ ਸਾਡੀ ਪੂਰੀ ਸੁਸਾਇਟੀ ਦੇ ਸਹਿਯੋਗ ਨਾਲ ਤੇ ਕਾਰਪੋਰੇਸ਼ਨ ਦੇ ਪ੍ਰਬੰਧਕੀ ਟੀਮ ਵੱਲੋਂ ਜੇਸੀਬੀ ਲਗਾ ਕੇ ਇੱਥੇ ਅੱਜ ਕੂੜੇ ਦੀ ਸਫਾਈ ਕਰਾਈ ਗਈ ਆ ਤੇ ਬਿਲਕੁਲ ਸਾਫ਼ ਸੁਥਰਾ ਹੋ ਗਿਆ ਹੈ।
ਉਹਨਾਂ ਦੇ ਕੱਟੇ ਉਹ ਮੈਂ ਅਪਲਾਈ ਕਰਾਏ ਦੁਬਾਰਾ। ਨਵੇਂ ਨਹੀਂ ਬਣੇ। ਨੁਕਸਾਨ ਕਿਹੜਾ ਜੀ? ਅੱਛਾ ਅੱਛਾ, ਠੀਕ ਠੀਕ। ਮੈਂ ਮੈਂ ਕਰ ਲੈਂਦਾ। ਨਹੀਂ, ਹਜੇ ਨਵੇਂ ਨਹੀਂ ਕਰ ਸਕਦੇ। ਫਿਰ ਬਣੂਗਾ ਮੈਂ ਦੱਸਦਾ ਤੁਹਾਨੂੰ।
ਤੇ ਅੰਮ੍ਰਿਤਸਰ ਦੇ ਮੇਅਰ ਸਾਹਿਬ ਨੂੰ ਇੱਕ ਬੇਨਤੀ ਆ ਸਾਡੀ ਕਿ ਇਲਾਕਾ ਸੁਭਾਸ਼ ਰੋਡ ਦੇ ਵਿੱਚ ਲਾਈਟਾਂ ਲੱਗਣ ਵਾਲੀਆਂ ਕੁਝ ਤੇ ਜਾਂਦੀ ਸੜਕ ਤੇ ਉੱਤੇ ਸੀਵਰੇਜ ਪ੍ਰਣਾਲੀ ਥੋੜ੍ਹੀ ਠੱਪ ਹੋਈ ਪਈ ਆ, ਉਹਨੂੰ ਖੁਲਵਾਇਆ ਜਾਵੇ ਤੇ ਲਾਈਟਾਂ ਲਗਾਈਆਂ ਜਾਣ ਤਾਂ ਕਿ ਇਲਾਕਾ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ।
ਕਰ ਲੈਂਦੇ ਕਰ ਕਰ ਲੈਂਦੇ।
ਅੱਜ ਸਾਡੇ ਵਾਰਡ ਨੰਬਰ ਉਨਾਸੀ ਨਿਮਲਾ ਕਲੋਨੀ ਦੇ ਵਿੱਚ ਅਸੀਂ ਕੌਂਸਲਰ ਸਾਹਿਬ ਨੂੰ ਬੁਲਾਇਆ, ਆਪਣੇ ਬੌਬੀ ਪ੍ਰਧਾਨ ਜੀ। ਕੌਂਸਲਰ ਸਾਹਿਬ ਨੇ ਸਾਡਾ ਆ ਕੇ ਇੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਬਹੁਤ ਜ਼ਿਆਦਾ ਕੂੜੇ ਦੇ ਢੇਰ ਲੱਗੇ ਹੋਏ ਸੀ, ਉਹਦੀ ਸਾਫ਼ ਸਫਾਈ ਕਰਾਈ ਹੈ, ਜੇਸੀਬੀ ਚੱਲਦੀ ਪਈ ਆ। ਬਹੁਤ ਜ਼ਿਆਦਾ ਤੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਆ। ਬਾਕੀ ਪ੍ਰਧਾਨ ਜੀ ਨੂੰ ਅਸੀਂ ਇਹ ਵੀ ਬੇਨਤੀ ਕੀਤੀ ਆ ਕਿ ਕੌਂਸਲਰ ਸਾਹਿਬ, ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਸਟਰੀਟ ਲਾਈਟਾਂ ਵਾ, ਉਹ ਕਿਤੇ ਵੀ ਚੱਲ ਨਹੀਂ ਰਹੀਆਂ ਹੈਗੀਆਂ ਔਰ ਨਾ ਹੀ ਲੱਗੀਆਂ, ਤੇ ਉਹਨਾਂ ਨੂੰ ਲਗਾਇਆ ਜਾਵੇ। ਬਾਕੀ ਸੀਵਰੇਜ ਦਾ ਕੰਮ ਥੋੜ੍ਹਾ ਜਿਹਾ ਉਹ ਜੰਗੀ ਪੱਧਰ ਤੇ ਕਰਵਾਇਆ ਜਾਏ ਤਾਂ ਜੋ ਸਾਫ਼ ਸਫਾਈ ਹੋਵੇ ਔਰ ਇਲਾਕਾ ਨਿਵਾਸੀਆਂ ਨੂੰ ਸਾਫ਼ ਸੁਥਰਾ ਮਾਹੌਲ ਮਿਲ ਸਕੇ।
ਵਾਰਡ ਨੰਬਰ ਉਨਾਸੀ ਦੇ ਇਲਾਕਾ ਨਿਮਲਾ ਕਲੋਨੀ ਦੇ ਲੋਕ ਪਿਛਲੇ ਦਿਨੀ ਕਾਫੀ ਗੰਦਗੀ ਭਰੇ ਮਾਹੌਲ ਵਿੱਚ ਰਹਿ ਰਹੇ ਸਨ, ਜਿਸ ਨੂੰ ਦੇਖਦੇ ਹੋਏ ਇੱਕ ਸੁਸਾਇਟੀ ਵੱਲੋਂ ਨਗਰ ਨਿਗਮ ਦੇ ਨਾਲ ਸਾਂਝੇ ਤੌਰ ਤੇ ਉਪਰਾਲਾ ਕਰਦਿਆਂ ਇਲਾਕੇ ਦੇ ਵਿੱਚ ਸਾਫ਼ ਸਫਾਈ ਦਾ ਅਭਿਆਨ ਚਲਾਇਆ ਤੇ ਇਲਾਕਾ ਵਾਸੀਆਂ ਨੇ ਹੁਣ ਮੰਗ ਕੀਤੀ ਹੈ ਕਿ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਉੱਤੇ ਹੁਣ ਸਾਫ਼ ਸਫਾਈ ਬਣਾਈ ਰੱਖਣ ਲੋਕ ਤੇ ਨਾਲ ਹੀ ਸਟਰੀਟ ਲਾਈਟਾਂ ਵੀ ਲਗਵਾਈਆਂ ਜਾਣ ਤਾਂ ਜੋ ਇਲਾਕਾ ਸੁੰਦਰ ਦਿਖ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।